ਤੂੰ ਮੈਨੂੰ ਐਂ ਦੱਸ ਵੀ ਮੈਨੂੰ ਬੁਲਟ ਕਦੋਂ ਲੈ ਦਵਾ ਰਿਹਾ?
ਬਾਪੂ, ਲੈ ਲਓ ਸੌ ਕਿਸ਼ਤਾਂ ਤੇ।
ਪੰਜ ਚੋਂ ਕਿਸ਼ਤਾਂ ਤੇ ਤਾਂ ਮੈਂ ਆਪ ਲੈ ਲੂੰਗਾ, ਨਗਦ ਦੱਸ ਦਵਾਏਂਗਾ ਕਿ ਨਹੀਂ ਦਵਾਏਂਗਾ? ਕਿਸ਼ਤਾਂ ਦਾ ਜਦ ਮਰਜ਼ੀ ਲੈ ਲੈ, ਨਗਦ ਦੀ ਗੱਲ ਆ, ਤੂੰ ਵੀ ਨਗਦ ਦਵਾਏਂਗਾ ਕਿ ਨਹੀਂ?
ਬੁਲਟ ਨਹੀਂ ਹੈਗਾ ਜੀ।
ਹੋਰ ਕਿਉਂ?
ਬੁਲਟ ਨਾਲ ਤਾਂ ਕੋਈ ਚੀਜ਼ ਹੋਰ ਲੈ ਲਓ।
ਫਿਰ ਸਵਿਫਟ ਗੱਡੀ ਲੈ ਲੈ, ਪੁਰਾਣੀ ਪੁਰਾਣੀ ਗੱਡੀ ਲੈ, 2010 ਮਾਡਲ ਮਿਲ, ਸਸਤੀ ਮਿਲ।
ਜੀਪ ਜੂਪ ਲੈ ਲਓ।
ਜੀਪ ਕਿ ਸਵਿਫਟ ਗੱਡੀ ਰਿਸ਼ਤੇਦਾਰ ਚ ਪਾ ਦਿਆ ਕਰਾਂਗੇ, 2010 ਮਾਡਲ ਪੁਰਾਣੀ ਮਿਲ ਜੂਗੀ।
ਜੀਪ ਤੇ ਜਾ ਸਕਦਾ ਬੰਦਾ। ਜੀਪ ਚ ਆਇਆ ਜਿਵੇਂ ਹੁਣ ਤਾਂ ਸਿੱਖਣੀਆਂ ਵਧੀਆ ਨੇ।
ਹਾਂ।
ਸਿੱਖਣ ਵਾਸਤੇ ਲਓ।
ਕਿੰਨਾ ਖਰਚਾ ਆ ਜੂਗਾ ਜੀਪ ਤੇ?
ਜੀ? ਜੀਪ ਆ ਜੀ 2-1.5 ਲੱਖ ਦੀ ਵਧੀਆ।
ਇੰਨੇ ਪੈਸੇ ਕਿੱਥੋਂ ਲਿਆਵਾਂਗੇ ਆਪਾਂ? ਛੱਡ ਪਰਾਂ, ਰਹਿਣ ਦੇ, ਤੂੰ ਕੈਂਸਲ ਕਰ ਪਲਾਨ ਬਨੂਨ, ਇਹੋ ਜਿਹੇ ਪਲਾਨ ਨਾ ਬਣਾਇਆ ਕਰ। ਆਪਾਂ ਸਪਲੈਂਡਰ ਮੋਟਰਸਾਈਕਲ ਹੈਗਾ ਆਪਣਾ ਵੀ, ਠੀਕ ਆ, ਆਪਣੀ ਵਧੀਆ ਚੱਲੀ ਜਾਂਦਾ। ਦੂਰ ਹੈਗਾ 2-1.5 ਲੱਖ ਰੁਪਏ ਦੀ ਗੱਲ ਬਹੁਤ ਆ, 40-50 ਹਜ਼ਾਰ ਰੁਪਏ ਤੱਕ ਤਾਂ ਠੀਕ ਤੇ। ਛੱਡ ਪਰਾਂ, ਰਹਿਣ ਦੇ।